ਪਿਓ ਸ਼ਾ ਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਲ ਲਈ ਤੇ ਮੈਂ 36 ਸਾਲ ਰਾਏਪੁਰ ਖੇਡ ਲਈ ਆ ਸੀ ਉੱਥੇ ਉਹ ਚੋ ਗੋਲ ਮੈਡਲ ਅਸਲੀ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਸਭੂ ਕਿੱਥੇ ਜਾਣ ਜਾਂਦੇ ਕਿਹੜੀ ਗੇਮ ਕਿੱਥੇ ਕਿੱਥੇ ਖੇਲਣਾ ਚਾਹਦੇ ਔਰ ਨੌਕਰੀ ਕਿਸ ਤਰ੍ਹਾਂ ਦੀ ਕਰਨੀ ਹੈ ਦਾ 올ੰਬੀ ਖੇਲਣਾ ਚਾਹੁੰਦਾ ਔਰ ਕਿ ਡਾਕਰੀ ਵੀ ਪੁਲਿਸ ਜਾਂ ਆਰਬੀ ਵਿੱਚ ਬਹੁਤ ਜੋਗੀ ਰੋਲਾ ਚਾਹੁੰਦਾ ਸੋ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ ਰਾਜਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੋ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚਾ ਨਿਕਲਿਆ ਹੈ ਛੋਟੇ ਕੱਤੇ ਨਿਕਲੇ ਪਹਿਲੇ ਐਸਾ ਸਭ ਹੀ ਘਰ ਦੇ ਹਾਲਾਤ ਕਿਦਾਂ ਦੇ ਸੋ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਹੀ ਉਹ ਤੋਂ ਵੀ ਨੀਚੇ ਹੀ ਆ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਲੋ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸੰਭਲਣੇ ਕਰਦੇ ਹਾਲਾਤ ਕਿਸ ਮੌਕਮ ਤੇ ਦੇਖਣਾ ਚਾਹੁੰਦੇ ਹੋ ਨੂੰ ਔਰ ਕੀ ਬਣਾਉਂਦਾ ਯਾਰ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡ੍ਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜੇ ਤੁਹਾਨੂੰ ਗੁਰੂ ਨਹੀਂ ਨੇ ਅੱਛੇ ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਕਿਹੜੇ ਨਾਮ ਉਹਨਾਂ ਦੇ ਅਮਰਜੀਤ ਸਰ ਸ਼ਾ스트ਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ ਲਖਸ਼ੇ ਸਰ ਸਭ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ ਗੇਮ ਇਹ ਕਿੱਦਾਂ ਸ਼ੁਰੂ ਹੋਈ ਔਰ ਕਿੱਦੋਂ ਸ਼ੁਰੂ ਹੋਈ ਸਰ ਗੇਮ ਇਹ ਨੂੰ ਗੇਮ ਤੇ ਬਾਸੇ ਬਈ ਘਰ ਬੈਠੇ ਸਕੂਲ ਲਵਾਣਾ ਤੇ ਰੈਸਲਿੰਗੀ ਦੇਖਣੀ ਰੈਸਲਿੰਗੀ ਕਰਨੀ ਰੈਸਲਿੰਗੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੇਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਹਾਂ ਇਹਨਾਂ ਦਾ ਕੀ ਬੰਦ ਹੈ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਕਿਹੜੇ ਕਿਹੜੇ ਮੈਟਲ ਆ ਕੇ ਸਰ ਪਹਿਲੇ ਕਿੰਨੇ ਸਿਲਵਰ ਹੈ ਸਰ ਇਹਨਾਂ ਦੇ 4 ਸਿਲਵਰ ਆ 3 골ਡ 3 골ਡ ਆ ਔਰ ਇੱਕ ਬ੍ਰਾਉਨਸ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਦੇ ਆ ਤੇ ਅਸਰ ਉਹ ਨੌਕਰੀ ਦੇ ਤੌਰ ਤੇ ਕਿਤਾ ਦੇਖਿਆ ਜਾਂਦੇ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਨਾ ਜੋ ਜਦੋਂ ਬੱਚੇ ਦਾ ਡ੍ਰੀਮ ਆਪ ਸਾਨੂੰ ਉਹ ਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਹੈ ਫਸਟ ਫਸਟ ਆਫ 올 ਇਹਨਾਂ ਦਾ ਡ੍ਰੀਮ ਹੈ ਹੋਈ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜੀ ਹੋ ਜੇ ਤੇ ਦੇਖੋ ਉਹਨਾਂ ਕੋ ਕੀ ਸੋਚਦੇ ਐ ਇਤਨਾ ਮਿਹਨਤ ਕਰਦੇ ਦੇਖਿਆ ਲੀ ਲੀ ਪਰਿਵਾਰ ਦੀ ਇਹਨਾਂ ਦਾ ਹੱਥ ਤੋਂ ਦੇਖਿਆ ਜੀ ਜੀ ਲੱਗਦਾ ਹੈ ਕਿ ਪਰਿਵਾਰ ਦੀ ਮਦਦ ਕਰੇਗਾ ਪਰਿਵਾਰ ਨਾਲ ਰੱਖੀ ਜਾਏਗਾ ਪਰਿਵਾਰ ਦੇ ਨਾਲ ਅੱਗੇ ਜੀ ਜੀ ਸਰ ਲੈ ਕੇ ਜਾਣੀ ਹਾਂ ਹੋਰ ਕਿੱਦਾਂ ਦਾ ਲੱਗਦਾ ਹੈ ਗਿਰਨੰਦ ਤੇਮ ਲਾਲ ਨਹੀਂ ਕਨ ਲਗੀ ਬਤਾਲ ਜਰਨ ਅਗਲੇ ਵਦੇ ਤੇ ਤੁਹਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਤੇ ਪਹੁੰਚਣਾ ਚਾਹੀਦਾ ਨੂੰ ਬਾਕੀ ਇਹ ਕਿ ਸਰਕਾਰ ਵੱਲੋਂ ਮਦਦ ਮਿਲਣੀ ਚਾਹੀਦੀ ਆ ਕਿ ਉਮਰਗੀ ਹਲਾਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਲੋਕ ਨਹੀਂ ਹੈ ਠੀਕ ਹੈ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜਿੰਜੋ ਮਦਦ ਕਰੇਗੀ ਜਿੰਜੋ ਅੱਗੇ ਵਧਦਾ ਜਾਏਗਾ ਹਾਂਜੀ ਇਹ ਜਮੀਰ ਵੰਦੀ ਹੋਈ ਹੈ ਕਿ ਇਹਦੇ ਲਈ ਜਿਆਦਾ ਖਰਚੀ ਜਾਏ ਗੱਲ ਇਸ ਪਰਵਾਹ ਨਹੀਂ ਕੀਤੀ ਜਾਏ ਤੇ ਮੈਂ ਇਹਨੂੰ ਕਿੰਨੀ ਕ ਮਿਹਨਤ ਕਰਨੀ ਪਈ ਹੋਊ ਉਹਨੂੰ ਮੈਨੂੰ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਮੂੰ ਨਹੀਂ ਮਰਜ਼ੀ ਅਸੀਂ ਪਹਿਲੇ ਸੱਤ ਅਹੀਂ ਇਹਦੀ ਮਰਜ਼ੀ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਹੈ ਇੰਨੀ ਤੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਸਿੱਧਾ ਦਰਵਾਜ਼ਾ ਆਹ ਇਹਦੇ ਮੈਂ ਤੁਹਾਨੂੰ ਕਹਿੰਦਾ ਨਹੀਂ ਜਿਹੜੇ ਬੋੜੇ ਬੰਦੇ ਨੇ ਚਿੱਟੇ ਹਾਂ ਚਾਰ ਵਜੇ ਉੱਤਰੀ ਜਾਣਾ 5 ਵਜੇ ਜਾਣਾ ਫਿਰ ਅਕਵਾਡ ਵਾੜ ਕੇ ਆਣਾ ਫਿਰ ਕੋਈ ਕਾਮੇ ਮਿਲ ਜੇ ਤਾਂ ਕਰ ਲਿਆ ਨਹੀਂ ਮਿਲੇ ਤਾਂ ਫਿਰ ਘਰ ਹੀ ਕੀ ਕਰਨਾਗੇ ਉਹ ਸਾਨੂੰ ਫਿਰ ਮਰਗੀ ਹੈ ਮਰਗੀ ਫਾਰਸਾ ਹੋਣ ਕਰਕੇ ਫਿਰ ਸਾਨੂੰ ਮਰਦ ਕਰਨੇ ਪੈਂਦੇ ਕੰਮ ਜਿੱਦਾਂ ਦਾ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹਦੇ ਚਾਹੀਦਾ ਜੀ DNA ਚਾਹੀਦਾ ਕਿ ਇਹਨੂੰ ਇਹ ਗੱਲ ਕਿ ਉਹਦੇ ਪਿੱਛੇ ਬੈਗ ਹੁੰਦਾ ਜਾਈਦੀ ਹੈ ਬੈਗ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ ਸਪੋਰਟ ਮਿਲਣੀ ਚਾਹੀਦੀ ਹੈ ਫਿਰ ਬੱਚਾ ਅੱਗੇ ਜਾਦੇ ਲੱਗੇ ਹਾਂ ਵੀ ਕਰ ਹਾਂਜੀ